ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਨਾਲ ਦੇ ਪਿੰਡਾਂ 'ਚ ਭੁੱਚੋ ਕਲਾਂ ਜਾਂ ਭੁੱਚੋ ਮੰਡੀ ਹੈ। ਵੈਸੇ ਆਦੇਸ਼ ਹਸਪਤਾਲ ਇਸ ਪਿੰਡ ਦੇ ਬਿਲਕੁਲ ਨਾਲ ਹੈ। ਸੋ ਭੁੱਚੋ ਖੁਰਦ ਦੇ ਵਿੱਚੋਂ ਵੀਡੀਓ ਬਣ ਰਹੀ ਹੈ ਤੇ ਸਿੱਧੂ ਡੇਅਰੀ ਫਾਰਮ ਹੈ ਦੋਸਤੋ ਜਿੱਥੇ ਮੈਂ ਵੀਡੀਓ ਬਣਾ ਰਿਹਾ। ਬਹੁਤ ਸਾਰੇ ਨਗ ਦਿਖਾਈ ਦੇ ਆ, ਅਠਾਰਾਂ ਅਠਾਰਾਂ ਵੀਹ ਵੀਹ ਨਗ ਵੀ ਹੋ ਜਾਂਦੇ ਆ, ਪਰ ਅੱਜ ਤੁਹਾਨੂੰ ਛੇ ਨਗ ਹੀ ਦਿਖਾਊਂਗਾ, ਜਿਹਦੇ ਚ ਪੰਜ ਵੱਛੀਆਂ ਜਿਹੜੀਆਂ ਅਸਰ ਹੈ ਤੇ ਇੱਕ ਜਰਸੀ ਵੱਛੀ ਹੈ ਅਸਰਾਂ ਵਾਲੀ, ਪਰ ਦੁੱਧ ਦੇ ਰਹੀ ਹੈ। ਸੋ ਆਪਾਂ ਤੁਹਾਨੂੰ ਛੇ ਨਗ ਦਿਖਾਵਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਜਿਹੜਾ ਪਸ਼ੂ ਇਹਨਾਂ ਚੋਂ ਜੱਚ ਗਿਆ ਉਹਦੀ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਜਿਹੜਾ ਬਾਈ ਦਾ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਦੋਸਤੋ ਵਹਿੜਾਂ ਵਾਲੇ ਪਾਸੇ ਤੋਂ, ਬਾਅਦ ਚ ਦੁੱਧ ਦਿੰਦੀ ਇੱਕ ਛੋਟੀ ਉਮਰ ਦੀ ਜਰਸੀ ਵੱਛੀ ਜਿਹੜੀ ਉਹ ਲਾਸਟ ਉੱਤੇ ਦਿਖਾ ਦਿਆਂਗੇ। ਸ਼ੁਰੂਆਤ ਆਪਾਂ ਇਸ ਵੱਛੀ ਤੋਂ ਕਰਦੇ ਹਾਂ। ਸੋ ਲਾਸਟ ਤੱਕ ਵੀਡੀਓ ਦੇਖਿਓ, ਨਗ ਜਿਹੜਾ ਵੀ ਖਰੀਦੋ ਉਹਦੀ ਤਸੱਲੀ ਕਰ ਸਕਦੇ ਹੋ ਹਰੇਕ ਪੱਖ ਤੋਂ, ਉਹ ਤੁਹਾਡਾ ਕੰਮ। ਮਿਲਦੇ ਹਾਂ ਬਾਈ ਨੂੰ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਛੇ ਕੁ ਨਗ ਹੀ ਦਿਖਾਵਾਂਗੇ, ਘੱਟ ਮਿਲੇ ਜਾਂ ਕੀ ਚੱਕਰ ਬਣ ਗਿਆ?
ਹਾਂਜੀ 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 ਬਈ ਹੈ ਨਹੀਂ, ਮਾਲ ਹੀ ਨਹੀਂ ਹੈ ਜੀ ਬਾਹਰ। ਤੇ ਦੂਜੇ ਉਦਾਂ ਲੈ ਕੇ ਰਾਈ ਜਿਵੇਂ ਦੋ ਤੁਹਾਨੂੰ ਪਤਾ ਹੀ ਹੈ ਬੱਚੀਆਂ ਦਾ ਨਾ, ਉਹ ਕੈਰੀ ਕਰੀਆਂ ਦੋ ਦੋ ਬੱਚੀਆਂ ਦਾ ਫੋਨ ਆਇਆ ਤਾਂ ਆਪਾਂ ਜਾਂਦੇ ਨਹੀਂ ਜੀ।
ਅੱਛਾ ਠੀਕ ਹੈ, ਅੱਛਾ ਠੀਕ ਹੈ।
ਹਾਂਜੀ
ਅੱਛਾ ਬਾਈ, ਅੱਜ ਛੇ ਨਗ ਆ ਤੇ ਇਹਨਾਂ ਚੋਂ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੱਛੀ ਤੋਂ ਕਰਦੇ ਹਾਂ।
ਹਾਂਜੀ ਇਹ ਪੰਜੇ ਖੀਰੀਆਂ, ਛੇ ਖੀਰੀਆਂ ਜੀ ਬੱਚੀਆਂ, ਜਰਸੀ ਵੀ ਖੀਰੀ।
ਅੱਛਾ, ਜਿਹੜੀ ਦੁੱਧ ਦੀ ਜਰਸੀ ਉਹ ਵੀ ਖੀਰੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਰੇਟ ਨਿਰਮਲ ਬਾਈ ਦੱਸਾਂਗੇ।
ਰੇਟ ਸਾਰੇ ਫੋਨ ਤੇ ਕਰ ਦਾਂਗੇ ਜੀ।
ਠੀਕ ਹੈ, ਓਕੇ। ਸੋ ਦੋਸਤੋ ਇਹ ਖੀਰੀਆਂ ਵੱਛੀਆਂ, ਰੇਟ ਫੋਨ ਤੇ ਹੋਣਗੇ, ਦੰਦ ਤੁਹਾਨੂੰ ਦਿਖਾ ਦਿਆਂਗੇ। ਢਾਂਚਾ ਦੇਖੋ ਵੱਛੀ ਦਾ ਦੋਸਤੋ, ਮੂਰਤ ਵਰਗੀ ਹੈ, ਮਤਲਬ ਸਟਰਕਚਰ ਇਦਾਂ ਦਾ ਹੈ, ਕੱਦ ਕਾਠ ਸੋਹਣਾ ਕਰੂਗੀ, ਫੇਸ ਦੀ ਬਿਊਟੀ ਚੰਗੀ ਹੈ। ਨਿਰਮਲ ਬਾਈ ਮਾੜਾ ਧੁੱਪ ਚੋਂ ਮੋੜੀ, ਥਣ ਚਾਰ ਹੀ ਦੱਸਦੇ ਆ ਦੋਸਤੋ। ਸਟਰਕਚਰ ਦੇਖੋ ਵੱਛੀ ਦਾ। ਲਿਆ ਬਾਈ
ਦੰਦ ਪੱਟ ਕੇ ਕਿ ਲੋੜੀ?
ਦੰਦ ਦਿਖਾਈ ਚੱਲਦੇ ਆਪਾਂ, ਛੇ ਨਾਗਾ ਛੇਆਂ ਦੇ ਦਿਖਾ ਦਿਆਂਗੇ। ਸੋ ਦੰਦ ਦੋਸਤੋ ਤੁਹਾਨੂੰ ਵੀਡੀਓ 'ਚ ਹੀ ਕੋਸ਼ਿਸ਼ ਕਰਾਂਗੇ ਵੀ ਦਿਖਾ ਹੀ ਦੇਈਏ। ਉਹ ਥੋੜਾ ਜਿਹਾ ਇਹ ਇਹਨਾਂ ਦੇ ਦੰਦ ਫੜਨੇ ਔਖੇ ਹੋ ਜਾਂਦੇ, ਭਾਈ ਤਾਂ ਨਸਦਾ ਪਸ਼ੂ। ਕਨਫਰਮ ਖੀਰੀ ਵੱਛੀ। ਠੀਕ ਹੈ ਬਾਈ। ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, ਇਹ ਪਹਿਲੇ ਨੰਬਰ ਤੇ ਵੱਛੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਬਾਅਦ ਚ ਇੱਕ ਵਾਈਟ ਫੇਸ ਦੇ ਵਿੱਚ, ਵਾਈਟ ਰੰਗ ਜ਼ਿਆਦਾ ਹੈ ਪਰ ਅੱਗੋਂ ਚਿੱਟੀ ਪੱਟੀ ਜਿਹੜੀ ਮੱਥੇ ਦੇ ਉੱਤੇ ਆਉਂਦੀ ਹੈ, ਸੋਹਣਾ ਰੰਗ ਰੂਪ ਵੱਛੀ ਦਾ। ਇਹ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ। ਇਹ ਸਾਰੀਆਂ ਜਿਹੜੀਆਂ ਦਿਖਾਵਾਂਗੇ ਨਾ, ਇਹ ਧਿਆਨ 'ਚ ਰੱਖ ਲਿਓ ਵੀ ਇਹ ਦਸੰਬਰ ਮਹੀਨੇ ਤੋਂ ਪਹਿਲਾਂ ਪਹਿਲਾਂ ਗੱਭਣ ਹੋਣ ਵਾਲੀਆਂ। ਸੇਵਾ ਤਾਂ ਥੋੜੀ ਕਰਨੀ ਪਊਗੀ, ਪਰ ਇਸੇ ਸਾਲ 'ਚ ਇਹਨਾਂ ਦੀ ਏ ਆਈ ਹੋ ਜਾਣੀ ਹੈ ਚੰਗੀ ਸੇਵਾ ਨਾਲ। ਕਨਫਰਮ ਖੀਰੀ ਵੱਛੀ ਹੈ। ਠੀਕ ਹੈ ਬਈ, ਦੋ ਨੰਬਰ ਦੇ ਉੱਤੇ। ਬਾਕੀ ਜਿਹੜਾ ਰੰਗ ਤੁਹਾਨੂੰ ਚੰਗਾ ਲੱਗਦਾ ਹੈ, ਜਿਹੜੀ ਵੱਛੀ ਦੀ ਜਾਤ ਬਰੀਡ ਤੁਹਾਨੂੰ ਪਸੰਦ ਆਉਂਦੀ ਹੈ, ਉਹ ਤੁਸੀਂ ਆ ਕੇ ਦੇਖ ਕੇ ਖਰੀਦ ਲਿਓ ਜੀ। ਸੋ ਖੀਰੀ ਸੋਹਣੇ ਫੇਸ ਵਾਲੀ ਇਹ ਵੀ ਵੱਛੀ, ਢਾਂਚਾ ਵੀ ਸੋਹਣਾ, ਫੇਸ ਦੀ ਬਿਊਟੀ ਦੇਖ ਸਕਦੇ ਹੋ।
ਦੋ ਨੰਬਰ ਦੇ ਉੱਤੇ ਤੋਰੀ ਸੀ। ਤਿੰਨ ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਵੀ ਖੀਰੀ ਕਨਫਰਮ ਹੈ। ਲਿਆ, ਇਹਦਾ ਵੀ ਢਾਂਚਾ ਸੋਹਣਾ ਹੈ, ਚਮਕ ਜਿਹੜੀ ਉਹ ਸਕਿਨ ਦੇ ਵਿੱਚ ਚੰਗੀ ਦਿਸਦੀ ਹੈ। ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਲਿਆ ਭਾਈ, ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ, ਕ੍ਰਾਸ ਜਰਸੀ ਦੇ ਨਾਲ ਹੈ, ਦੰਦੋਂ ਖੀਰੀ ਹੈ। ਠੀਕ ਹੈ, ਸੋ ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ, ਵੱਖਰਾ ਜਿਹਾ ਦਿਸਦਾ ਹੈ। ਜਰਸੀ ਦੀ ਕ੍ਰਾਸ ਬਰੀਡ ਹੈ ਇਹ।
ਇਹਦੇ ਮਾੜੇ ਮਾੜੇ ਤਾਹਾਂ ਤੋਂ ਦਾਣੇ ਵੀ ਹੈ ਜੀ ਥਣਾਂ ਦੇ।
ਠੀਕ ਹੈ, ਮਤਲਬ ਨਿਸ਼ਾਨ ਹੈ, ਸਹੀ।
ਹਾਂਜੀ, ਨਿਸ਼ਾਨ ਉੱਪਰ ਨਹੀਂ ਹੁੰਦਾ, ਨਿਸ਼ਾਨ ਥਣਾਂ ਦੇ ਕੋਲ ਨਹੀਂ, ਉੱਪਰ ਹੈ ਜੀ,
ਓਕੇ, ਠੀਕ ਹੈ। ਸੋ ਦੋਸਤੋ ਦੋ ਥਣਾਂ ਦੇ ਵੱਖਰੇ ਨਿਸ਼ਾਨ ਜਿਹੜੇ ਆਮ ਤੌਰ ਤੇ ਇਹ ਗਾਵਾਂ ਦੇ ਦਿਸ ਜਾਂਦੇ ਆ।
ਜਿਵੇਂ ਲੇਵੇ ਤੋਂ ਉੱਪਰ ਜਾ ਕੇ ਹੋ ਜਾਂਦਾ ਜੀ। ਹਾਂਜੀ,
ਓਕੇ, ਠੀਕ ਹੈ। ਸੋ ਉਹ ਇਹਦੇ ਹੈਗੇ ਆ, ਬਾਕੀ ਜਿਹੜੇ ਦੁੱਧ ਵਾਲੇ ਥਣ ਹੈ ਉਹ ਚਾਰੇ ਵੱਖਰੇ ਆ, ਵੱਡੇ ਆ। ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹਦੀ ਵੀ ਬਿਊਟੀ ਤੁਸੀਂ ਦੇਖੋ, ਸੋਹਣੇ ਫੇਸ ਵਾਲੀ ਹੈ। ਹਵਾਨਾ ਜੇ ਦੇਖਦੇ ਆ ਤਾਂ ਇਦਾਂ ਲੱਗਦਾ ਵੀ ਜਿਵੇਂ ਇਹ ਗੱਭਣ ਹੁੰਦੀ ਹੈ, ਪਰ ਇਹਦੇ ਦੰਦ ਤੁਹਾਨੂੰ ਪਹਿਲਾਂ ਦਿਖਾ ਦਈਏ, ਕਨਫਰਮ ਹੈ, ਖੀਰੀ ਵੱਛੀ ਇਹ ਵੀ
ਨਗੀਨਾ ਹੀ ਹੈ ਇੱਕ ਤਰ੍ਹਾਂ।
ਬਹੁਤ ਸੋਹਣੀ ਵੱਛੀ ਦੋਸਤੋ, ਰੰਗ ਰੂਪ ਵੀ ਚੰਗਾ। ਇਹਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਵਾਈਟ ਫੇਸ ਦੇ ਨਾਲ। ਲਿਆ ਲੈ ਚਲੋ। ਸੋ ਖੀਰੀ ਵੱਛੀ ਹੈ ਦੋਸਤੋ ਇਹ ਵੀ, ਦੰਦ ਤੁਹਾਨੂੰ ਵੀਡੀਓ 'ਚ ਦਿਖਾਈ ਦਿੱਤੇ, ਵੈਸੇ ਸਾਰੇ ਨਾਗ ਹੀ ਜਿਹੜੇ ਉਹ ਖੀਰੇ ਹੈ। ਇੱਕ ਜਰਸੀ ਦੁੱਧ ਤੇ ਆਈ ਵੀ ਹੈ। ਨਿਰਮਲ ਬਾਈ, ਇਹ ਦੰਦੋਂ ਖੀਰੀ ਦੱਸਿਆ ਸੀ?
ਬਾਈ ਦੰਦੋ ਖੀਰੀ ਹੈ ਇਹ, ਮਹੀਨਾ ਡੇਢ ਮਹੀਨਾ ਹੋ ਗਿਆ ਬੱਚਾ ਛੱਟ ਗਈ ਸੀ ਜੀ, ਤੇ ਹੁਣ ਇਹ ਦੁੱਧ ਚਾਰ ਕਿਲੋ ਕਰ ਗਈ।
ਹੂੰ, ਅੱਛਾ, ਬੱਚਾ ਸਿੱਟਣ ਦਾ ਕੀ ਕਾਰਨ?
ਇਹ ਆਪਣਾ ਜੋ ਮੂੰਹ ਖੁਰ ਦੀ ਬਿਮਾਰੀ ਉਹ ਸੱਟ ਗਈ ਸੀ।
ਅੱਛਾ, ਉਹਦੇ ਚ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪਿੱਛੋਂ ਸੱਟ ਗਈ ਸੀ। ਮੂੰਹ ਖੀਰੀ ਹੈ ਜੀ, ਠੰਡੀ ਸੀਲ ਹੈ ਜੀ, ਤੇ ਚਾਰ ਕਿਲੋ ਤੇ ਆ ਗਈ।
ਦੁੱਧ ਫਿਰ ਦੋ ਚਾਰ ਕਿਲੋ ਦੇ ਰਹੀ ਦਿਨ
ਹਾਂਜੀ, ਤੇ ਕੱਲ ਹੀਟ ਵੀ ਸੀਗੀ ਜੀ। ਚਲੋ ਮੈਂ ਕਿਹਾ ਵੀ ਇੱਕ ਹੀਟ ਜੇ ਕੋਈ ਅੰਦਰੋਂ ਚੈੱਕ ਕਰਵਾ ਲਈ, ਕੋਈ ਕੋਈ ਆਪਣੀ ਗਾਰੰਟੀ ਹੋ ਗਈ ਜਾਂ ਆਪਣਾ ਡਾਕਟਰ ਲੈ ਕੇ ਜੋ ਮਰਜ਼ੀ ਉੱਥੇ ਲੈ ਆ ਕੇ ਮੰਨ ਲਓ ਸੌਦਾ ਕਰਕੇ ਮੈਂ ਮੰਨ ਉੱਥੇ ਚੈੱਕ ਕਰਾਉਣੀ ਉੱਥੇ ਕਰਵਾ ਲਈ।
ਕੱਲ ਹੀ, ਅੰਦਰੋਂ ਜੇ ਕਿਸੇ ਨੂੰ ਚੈੱਕ ਕਰਾਉਣ ਦੀ ਲੋੜ ਲੱਗੇ ਕਰਾ। ਠੀਕ ਹੈ, ਓਕੇ।
ਹਾਂਜੀ ਹਾਂਜੀ, ਫੁੱਲ ਗਾਰੰਟੀ ਹੋ ਗਈ।
ਸੋ ਦੋਸਤੋ ਦੰਦ ਇਹਦਾ ਰੇਟ ਕੀ ਰਹਿਣਾ ਇਹਨਾਂ ਨੂੰ?
ਰੇਟ ਫੋਨ ਤੇ ਕਰ ਦਾਂਗੇ, ਕੋਈ ਨਾ ਜਾਇਜ਼ ਹੀ ਹੋਊਗਾ ਜੀ।
ਠੀਕ ਹੈ, ਓਕੇ। ਸੋ ਦੋਸਤੋ ਰੇਟ,
ਤੇ ਆਪਾਂ ਗਾਵਾਂ ਤਿੰਨ ਚਾਰ ਵਹਿੜਾਂ ਲਈਆਂ ਸੀ ਇਕੱਠੀਆਂ, ਤੇ ਖੀਰੀ ਖੀਰੀ ਰਹਿਣਾ ਜੀ ਹਜੇ ਜੀ।
ਅੱਛਾ, ਸੋ ਸਹੀ ਹੈ, ਕਨਫਰਮ ਖੀਰੀ ਹੈ ਦੋਸਤੋ। ਤੇ ਖੀਰੀ ਨਹੀਂ ਸੂ ਪੈਣਾ ਸੀਗਾ, ਪਰ ਮੂੰਹ ਖੁਰ ਦੀ ਬਿਮਾਰੀ ਜਦੋਂ ਆਈ ਉਦੋਂ ਵੈਸੇ ਪੈਰਾਂ ਵੱਲੋਂ ਸਾਰੇ ਕਾਸੇ ਵੱਲੋਂ ਸਾਫ਼ ਹੈ, ਦੁੱਧ ਵੱਧ ਰਹੀ ਹੈ, ਚਾਰ ਕਿਲੋ ਤੇ ਆ ਗਈ ਹੈ।
ਤੜਕੇ ਚੋਈ ਵੀ ਹੈ ਬਾਈ ਜੀ।
ਅੱਛਾ, ਸੁਬਾਹ ਚੋਈ।
ਹਾਂਜੀ, ਸੁਬਾਹ ਚੋਈ ਵੀ ਹੈ, ਦੋਨੇ ਟਾਈਮ ਆਪਦਾ ਚਾਰ ਕਿਲੋ ਮਿਣ ਕੇ ਲੈਣ ਚਾਹੇ।
ਠੀਕ ਹੈ, ਓਕੇ, ਤੋਰ ਦੇ ਬਈ। ਪਰ ਬੱਚਾ ਜਿਹੜਾ ਉਹ ਉਹਦੇ ਕਰਕੇ ਅਬੋਰਟ ਕਰ ਗਈ ਇਹ। ਸੋ
ਠੰਡੀ ਸੀਲ ਜੀ,
ਠੀਕ ਹੈ ਬਈ। ਸੋ ਖੀਰੀ ਬੱਚੀ ਚਲੋ ਬਸ ਧਾਰਾਂ ਤਾਂ
ਧਾਰਾਂ ਮਾਰਨੇ ਉਹ ਧਾਰਾਂ ਹੀ ਮਾਰਦੇ ਨੇ। ਨਹੀਂ, ਕਈ ਵਾਰੀ ਬੰਦੇ ਨੂੰ ਹੁੰਦਾ ਜੀ ਇਹਨੇ ਦੁੱਧ ਵੀ ਬਣਿਆ, ਕਈ ਵਾਰੀ ਆਨਲਾਈਨ ਕਿਸੇ ਮੰਗਾਉਣੀ ਹੋਵੇ,
ਠੀਕ ਸਹੀ ਹੈ। ਹੋ
ਕਈ ਵਾਰੀ ਬੰਦਾ ਕਹਿੰਦਾ ਚੇਪ ਗੋਏ ਪਹਿਲਾਂ ਛੱਟੀ, ਉਹ ਚੇਪ ਗੋਏ ਬਣਿਆ ਹੁੰਦਾ ਜੀ।
ਠੀਕ ਹੈ, ਓਕੇ, ਮਾਰ ਦਿਓ।
ਆਪਾਂ ਇੱਕ ਧਾਰ ਮਾਰ ਦਿੰਦੇ ਦੋ ਧਾਰਾਂ।
ਸੋ ਸੁਬਾਹ ਚੋਈ ਵੀ ਹੈ ਦੱਸੋ, ਇਹ ਖੀਰੀ ਦੁੱਧ ਦਿੰਦੀ ਵੱਛੀ ਹੈ, ਦੁੱਧ ਚਾਰ ਕਿਲੋ ਹੈ। ਬਾਕੀ ਜੋ ਤਸੱਲੀ ਕਰਨ ਦੀ ਲੋੜ ਲੱਗਦੀ ਹੈ ਉਹ ਤੁਸੀਂ ਕਰ ਸਕਦੇ ਹੋ।
ਲੈ ਟੰਗਾ ਟੰਗਾ ਵੀ ਲਾਊਗੀ ਜੀ, ਕੁਛ ਨਹੀਂ ਕਹਿੰਦੀ।
ਅੱਛਾ,
ਲੋੜੀ ਲੋੜੀ ਆ ਲਓ ਜੀ,
ਠੀਕ ਹੈ, ਪੂਰਾ ਦੁੱਧ ਬਣਿਆ ਹੋਇਆ।
ਠੰਡੀ ਸੀ ਜੀ।
ਠੀਕ ਹੈ, ਓਕੇ ਓਕੇ, ਠੀਕ ਹੈ ਬਾਈ।
ਲਓ ਜੀ।
ਸੋ ਦੱਸੋ ਚਾਰ ਕਿਲੋ ਦੁੱਧ ਦੇ ਰਹੀ ਹੈ।
ਕਈ ਵਾਰੀ ਐਂ ਹੁੰਦਾ ਬਾਈ ਅਲੱਗ ਟਾਈਮ ਦਾ ਜ਼ਿਆਦਾ ਰਹਿੰਦਾ ਹੋਵੇ ਤੇ ਚੇਪ ਹੋਇਆ ਹੁੰਦਾ ਜੀ ਕਿਸੇ ਭਾਈ, ਮੰਨ ਲਓ ਕਿਸੇ ਦੁੱਧ ਦਾ ਡੰਗ ਹੀ ਸਾਰਨਾ ਜੀ, ਉਹਦੇ ਨੇ ਪੰਜ ਮੰਨ ਲਓ ਛੇ ਸੱਤ ਕਿਲੋ ਦਾ ਕਰ ਹੀ ਜਾਣਾ ਜੀ।
ਹਾਂ, ਛੇ ਸੱਤ ਕਿਲੋ ਕਰ ਜੂਗੀ ਵੱਛੀ ਸਾਂਭਣ ਨਾਲੋਂ, ਇਹ ਵੀ ਵੱਛੀ ਇਹ ਹੈ ਹਨਾ, ਸਹੀ ਹੈ।
ਹਾਂਜੀ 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 ਹਾਂਜੀ
ਸੋ ਦੱਸੋ ਤੁਸੀਂ ਜਿਹਨੂੰ ਜਚੇ ਉਹ ਵੀਰ।
ਬਾਈ, ਬੱਚੀਆਂ ਤੀਹ ਦੀ ਪੈਂਤੀ ਪੈਂਤੀ ਹਜ਼ਾਰ ਦੀਆਂ ਵਿਕੀ ਜਾਂਦੀਆਂ ਜੀ, ਤੇ ਆਪਾਂ ਜਾਇਜ਼ ਰੇਟ ਕਰ ਦਾਂਗੇ, ਉਹਨਾਂ ਦੇ ਦੇ ਦਾਂਗੇ।
ਸਹੀ, ਠੀਕ ਹੈ, ਓਕੇ।
ਹਾਂਜੀ।
ਸੋ ਦੱਸੋ ਇਹ ਛੇ ਨਗ ਬਾਈ ਕੋਲ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ, ਤੁਸੀਂ ਦੇਖ ਲਿਓ, ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਕਰ ਲਿਓ ਜੀ। ਧੰਨਵਾਦ ਵੀਡੀਓ ਦੇਖਣ ਵਾਸਤੇ।